ਹਾਂਜੀ ਬੱਚਿਓ, Class 8th, exercise 3.1 and 2। First video ਦੇ ਵਿੱਚ ਅਸੀਂ ਚੈਪਟਰ ਜਿਹੜਾ ਸੀਗਾ ਇਹ Quadrilateral ਦਾ, ਚਤੁਰਭੁਜ ਦਾ, ਤਾਂ ਉਹਦੀ ਜਿਹੜੀ ਟਾਈਪਸ ਆਫ Quadrilateral ਤੇ Quadrilateral ਬਾਰੇ ਪੜ੍ਹਿਆ ਸੀ। ਹੁਣ Exercise 3.1 ਐਂਡ 3.2 ਦੇ ਕੁਝ ਕੁਐਸਚਨ ਕਰਦੇ ਹਾਂ। ਇਹ ਪਹਿਲਾ ਕੁਐਸਚਨ ਆ। ਇਹਦੇ ਵਿੱਚ ਕੀ ਹੈ? ਪੈਰਲੋਗ੍ਰਾਮ ਸਾਨੂੰ ਗਿਵਨ ਆ, ਸਮਾਂਤਰ ਚਤੁਰਭੁਜ ਜਿਹਨੂੰ ਅਸੀਂ ਕਹਿੰਦੇ ਆ, ਤੇ x and y the value find ਕਰਨੀ ਹੈ। ਇਹਦੇ ਵਿੱਚ ਜੋ ਫਸਟ ਵੀਡੀਓ ਦੇ ਵਿੱਚ ਇਹਦੀਆਂ ਪ੍ਰੋਪਰਟੀਆਂ ਜੋ ਲਿਖਵਾਈਆਂ ਗਈਆਂ, ਬਸ ਉਹਨਾਂ ਨੂੰ ਹੀ ਯੂਜ਼ ਕਰਨਾ। ਤਾਂ ਪੈਰਲੋਗ੍ਰਾਮ ਦੀ ਪ੍ਰੋਪਰਟੀ ਫਸਟ ਜਿਹੜੀ ਸੀਗੀ, ਕੀ ਸੀ ਕਿ opposite sides are equal and parallel। ਤਾਂ ਆਹ ਵਾਲੀ ਸਾਈਡ ਜਿਹੜੀ ਇਹਦੇ ਇਕੁਅਲ ਆ, ਤਾਂ ਅਸੀਂ ਇਹਨੂੰ ਇਕੁਅਲ ਰੱਖ ਲੈਂਦੇ ਆ। 3x 5 14, ਮਤਲਬ ਇਹ ਅਗਰ 14 ਆ ਤਾਂ ਇਹ ਵੀ ਇਹਦੇ ਇਕੁਅਲ ਹੋਣੀ ਚਾਹੀਦੀ ਆ, 14 ਹੀ ਹੋਣੀ ਚਾਹੀਦੀ ਆ। ਤਾਂ ਅਸੀਂ ਇਹਨਾਂ ਨੂੰ ਇਕੁਅਲ ਰੱਖ ਲਿਆ। ਤਾਂ ਇੱਥੋਂ ਅਸੀਂ x ਦੀ ਵੈਲਿਊ ਫਾਈਂਡ ਕਰ ਲਾਂਗੇ। 14 ਮਾਈਨਸ, ਇਹ ਪਲੱਸ ਉਧਰ ਆ ਕੇ ਮਾਈਨਸ ਹੋ ਗਏ, 3x 9। X ਦੀ ਵੈਲਿਊ ਕੀ ਆ ਗਈ? ਇਹ 3 ਇੱਧਰ ਨੀਚੇ ਚਲ ਜਾਣਗੇ, ਡਿਵਾਈਡ ਦੇ ਹੋ ਜਾਣਗੇ, ਤਾਂ x ਦੀ ਵੈਲਿਊ ਕੀ ਆ ਗਈ? 3 ਆ ਗਈ। Same as it is y the value. ਤਾਂ ਇਹਦਾ ਮਤਲਬ ਅਗਰ ਇਹ ਸਾਈਡ 7 ਆ ਤਾਂ ਇਹ ਵੀ 7 ਹੋਣੀ ਚਾਹੀਦੀ ਹੈ। ਤਾਂ 2y 3 7, ਤਾਂ -3 ਉਧਰ ਪਲੱਸ ਹੋ ਜਾਣਗੇ, 10। Y ਦੀ ਵੈਲਿਊ ਕੀ ਆ ਗਈ? 10 ਓਵਰ 2, 5 ਆ ਗਿਆ। ਨੈਕਸਟ ਫੋਰਥ ਕੁਐਸਚਨ ਆ ਕਿ ਇੱਕ ਪੈਰਲੋਗ੍ਰਾਮ ਆ, ਉਹਦੇ ਲਾਗਵੇਂ ਕੋਣਾਂ ਦਾ ਅਨੁਪਾਤ ਜਿਹੜਾ ਸਾਨੂੰ ਦਿੱਤਾ 4:5। ਇਹ ਸਾਨੂੰ ਰੇਸ਼ੋ ਗਿਵਨ, ਅਨੁਪਾਤ ਲਾਗਵੇਂ ਕੋਣ। ਲਾਗਵੇਂ ਮੀਨਸ ਇਦਾਂ ਆਹ ਵਾਲਾ ਤੇ ਇਹ ਵਾਲਾ, ਇਹ ਲਾਗਵੇਂ ਕੋਣ। ਤਾਂ ਅਸੀਂ ਪ੍ਰਾਪਰਟੀ ਕੀਤੀ ਆ ਕਿ ਲਾਗਵੇਂ ਕੋਣਾਂ ਦਾ ਜਿਹੜਾ ਜੋੜ ਹੁੰਦਾ, sum of adjacent angle are is 180 degree। ਤਾਂ 180 ਡਿਗਰੀ। ਤਾਂ ਅਗਰ ਸਾਨੂੰ ਰੇਸ਼ੋ ਗਿਵਨ ਹੋਵੇ ਤਾਂ ਐਂਗਲ ਅਸੀਂ ਕਿੱਦਾਂ ਲਿਖ ਲੈਣਾ? ਇਹਦੇ ਨਾਲ x ਲਗਾ ਲੈਣੀ, 4x 5x ਲਾ ਲਈਏ, ਤਾਂ ਇਹ ਦੋ ਲਾਗਵੇਂ ਐਂਗਲ ਆ ਗਏ। ਤਾਂ ਇਹਦਾ ਨਾਮ ਅਸੀਂ 4x, ਇਹਦਾ ਨਾਮ 5x। ਤਾਂ ਪ੍ਰਾਪਰਟੀ ਕੀਤੀ ਸੀ ਕਿ ਲਾਗਵੇਂ ਕੋਣਾਂ ਦਾ ਜੋੜ, sum of adjacent angle is equal to 180। ਤਾਂ 9x is equal to 180। ਤਾਂ x ਦੀ ਵੈਲਿਊ ਕੀ ਆ ਗਈ? 180 ਓਵਰ 9, 20। ਤਾਂ 20 x ਦੀ ਵੈਲਿਊ ਇੱਥੇ ਪੁੱਟ ਕਰ ਦਾਂਗੇ। 4 into x ਮਤਲਬ 4 into 20, ਤਾਂ ਐਂਗਲ ਕੀ ਆ ਗਿਆ? 80 ਡਿਗਰੀ। ਸੇਮ 5 into x, ਤਾਂ ਦੂਸਰਾ ਐਂਗਲ ਕੀ ਆ ਜੂ? 5 into 20, 100 degree. ਇਹ ਦੋਨੋਂ ਐਂਗਲ ਆ ਜਾਣਗੇ।
ਨੈਕਸਟ ਕੁਐਸਚਨ, ਇਹ ਪੈਰਲੋਗ੍ਰਾਮ ਸਾਨੂੰ ਗਿਵਨ ਆ। ਕੁਐਸਚਨ ਨੰਬਰ ਹੈਗਾ 6। ਇਹ ਪੈਰਲੋਗ੍ਰਾਮ ਗਿਵਨ ਆ, ਇੱਕ ਐਂਗਲ ਗਿਵਨ ਆ 80 ਡਿਗਰੀ, ਇਹ ਵਾਲਾ y। ਤਾਂ ਉਹ ਕੀ ਕਹਿੰਦਾ, ਕੁਐਸਚਨ ਕੀ ਹੈ ਕਿ ਸਾਰੇ ਜਿਹੜੇ ਐਂਗਲ ਆ ਉਹ ਫਾਈਂਡ ਕਰੋ। ਤਾਂ ਅਗਰ ਇਹ 80 ਡਿਗਰੀ ਆ ਤਾਂ ਪੈਰਲੋਗ੍ਰਾਮ ਦੇ ਵਿੱਚ ਕੀ ਲਿਖਿਆ ਸੀ ਕਿ ਆਪੋਜ਼ਿਟ ਐਂਗਲਸ ਆਰ ਇਕੁਅਲ। ਤਾਂ ਇਹਦਾ ਮਤਲਬ ਐਂਗਲ W is equal to ਕੀ ਹੋਊਗਾ? 80 ਡਿਗਰੀ। ਇਹ ਵੀ 80 ਆ ਗਿਆ। ਹੁਣ ਇਹ ਵੀ ਅਸੀਂ ਪੜਿਆ ਕਿ ਨਾਲ ਲਾਗਵੇਂ ਕੋਣਾਂ ਦਾ ਜੋੜ ਕਿੰਨਾ ਹੁੰਦਾ? 180। ਤਾਂ ਇਹਦਾ ਮਤਲਬ angle Y plus angle Z is equal to ਕੀ ਹੋਊ? 180। Y ਦੀ ਵੈਲਿਊ ਅਸੀਂ ਪੁੱਟ ਕਰ ਦਾਂਗੇ ਇੱਥੇ, 80 ਡਿਗਰੀ ਪੁੱਟ ਕਰ ਦਾਂਗੇ, ਮਤਲਬ 80 plus Z is equal to 180। ਤਾਂ Z ਦੀ ਵੈਲਿਊ 80 ਉਧਰ ਮਾਈਨਸ ਹੋ ਗਏ ਤਾਂ 100 ਡਿਗਰੀ ਆ ਗਿਆ। ਅਗਰ Z 100 ਆ, then X ਵੀ ਕੀ ਹੋਊਗਾ? 100, because opposite angle are equal in parallelogram. Next question ਆ, 8th question ਆ। ਇਹ ਪੈਰਲੋਗ੍ਰਾਮ ਸਾਨੂੰ ਗਿਵਨ ਆ, ਇਹ ਐਂਗਲ ਆ 5y 100, ਇਹ 80 ਆ, ਇਹ 4x, ਕਿ ਆਪੋਜ਼ਿਟ ਕੀ ਐਂਗਲ ਆਰ ਸੇਮ। ਇਹਦਾ ਮਤਲਬ ਆਹ ਵਾਲਾ ਐਂਗਲ ਵੀ 100 ਹੋਣਾ ਚਾਹੀਦਾ। ਇਹਦਾ ਮਤਲਬ 5y ਕੀ ਹੋਊਗਾ? 100। ਤਾਂ y ਦੀ ਵੈਲਿਊ ਕੀ ਆ ਗਈ? 100 ਓਵਰ 5, 20 ਆ ਗਿਆ। ਸੇਮ ਇਹ ਵਾਲੇ ਐਂਗਲ ਵੀ ਸੇਮ ਹੋਣੇ ਚਾਹੀਦੇ ਆ। ਤਾਂ 4x ਕੀ ਹੋਊਗਾ? 80। ਤਾਂ x 4 ਇੱਧਰ ਨੀਚੇ ਚਲ ਜਾਊਗਾ, ਤਾਂ 80 ਓਵਰ 4। ਤਾਂ ਇਹ ਵੀ ਕੀ ਆ ਗਿਆ? 20 ਆ ਗਿਆ। ਨੈਕਸਟ ਕੁਐਸਚਨ ਆ, ਇਹ ਸਾਨੂੰ ਪੈਰਲੋਗ੍ਰਾਮ ਗਿਵਨ ਆ, ਇਹ 78 ਆ, x y z ਦੀ ਵੈਲਿਊ ਫਾਈਂਡ ਕਰਨੀ ਆ। ਤਾਂ ਸੇਮ ਇਹਦੇ ਵਿੱਚ ਉਹੀ ਪ੍ਰੋਪਰਟੀਜ਼ ਅਸੀਂ ਯੂਜ਼ ਕਰਨੀਆਂ। ਇਹ 78 ਆ, ਤਾਂ ਦੇਖੋ ਇਹ ਸਾਰਾ ਐਂਗਲ ਜਿਹੜਾ ਹੋਊਗਾ ਇਹ 180 ਹੁੰਦਾ। ਇਹ ਇੱਕ ਲਾਈਨ ਆ, ਲਾਈਨ ਦੇ ਉੱਪਰ ਇਹ ਜਿਹੜਾ ਪੂਰਾ ਐਂਗਲ ਹੁੰਦਾ ਇਹ ਕੀ ਹੁੰਦਾ? 180। ਤਾਂ ਅਗਰ ਇਹ 78 ਆ ਤਾਂ ਇਹ ਕੀ ਆ ਜਾਊਗਾ? ਇਹਦਾ ਅਸੀਂ ਨਾਮ ਰੱਖ ਲੈਂਦੇ ਆ, P ਰੱਖ ਲੈਂਦੇ ਆ। ਤਾਂ ਐਂਗਲ P ਕੀ ਆਊਗਾ? 180 ਮਾਈਨਸ 78, 102 ਡਿਗਰੀ ਆ ਗਿਆ। ਅਗਰ ਇਹ 102 ਆ, then Z ਵੀ ਕੀ ਹੋਊਗਾ? 102। ਤਾਂ therefore Z is equal to 102, because ਕਿ opposite angle are same in parallelogram. ਤਾਂ ਹੁਣ ਅਸੀਂ ਨੈਕਸਟ ਫਾਈਂਡ ਕਰਨਾ ਇਹ ਵਾਲਾ xy ਦੀ ਵੈਲਿਊ ਫਾਈਂਡ ਕੇ z ਆ ਗਿਆ। ਤਾਂ ਹੁਣ ਸਾਨੂੰ ਇਹ ਵੀ ਪਤਾ ਵੀ ਲਾਗਵੇਂ ਕੋਣਾਂ ਦਾ ਜੋੜ ਕਿੰਨਾ ਹੁੰਦਾ? 180। ਇਹ ਵਾਲਾ angle P angle plus x plus 40, ਇਹ ਇਹਨਾਂ ਨੂੰ ਪਲੱਸ ਕਰ ਦਾਂਗੇ ਅਸੀਂ, ਪੂਰਾ ਐਂਗਲ ਬਣ ਜੂ 40 ਪਲੱਸ x ਇੱਕ ਐਂਗਲ ਹੋ ਗਿਆ 102, ਇਹ ਵੀ ਕੀ ਹੋਊਗਾ? 180। ਤਾਂ ਇੱਥੇ ਅਸੀਂ ਵੈਲਿਊ ਪੁੱਟ ਕੀਤੀ, ਤਾਂ ਇੱਥੋਂ ਅਸੀਂ x ਦੀ ਵੈਲਿਊ ਫਾਈਂਡ ਕੀਤੀ, ਤਾਂ ਉਹ ਕੀ ਆ ਗਿਆ? 180, 38 ਆ ਗਿਆ। ਤਾਂ x ਦੀ ਵੈਲਿਊ ਕੀ ਆ ਗਈ? 38। ਅਗਰ x 38 ਆ, then ਇਹ ਕੀ ਬਣ ਗਈ? ਟ੍ਰਾਇੰਗਲ। ਤਾਂ ਤਿੰਨ ਟ੍ਰਾਇੰਗਲ ਦੇ 3 ਐਂਗਲ ਦਾ ਸਮ ਕੀ ਹੁੰਦਾ? 180। ਤਾਂ ਇਹਦਾ ਮਤਲਬ y ਦੀ ਵੈਲਿਊ ਕੀ ਆ ਜੂਗੀ? 40 ਡਿਗਰੀ ਆ ਜੂਗੀ। ਨੈਕਸਟ ਕੁਐਸਚਨ, Exercise 3.2 ਦੇ ਫਿਫਥ ਕੁਐਸਚਨ ਆ ਕਿ ਸਾਨੂੰ ਇਹ ਰਹੰਬਸ ਗਿਵਨ ਆ, ਸਮ ਚਤੁਰਭੁਜ ਗਿਵਨ ਆ, PQRS ਇਹਦਾ ਨਾਮ ਆ, ਸਮ ਚਤੁਰਭੁਜ ਆ। ਤਾਂ x and y the value find ਕਰਨੀ ਹੈ। ਰਹੰਬਸ ਦੀਆਂ ਪ੍ਰੋਪਰਟੀਆਂ ਕੀਤੀਆਂ ਸੀ ਕਿ ਜਿਹੜੇ ਡਾਇਗਨਲ ਆ, ਉਹ ਬਾਈਸੈਕਟ ਕਰਦੇ ਆ ਇੱਕ ਦੂਸਰੇ ਨੂੰ। ਤਾਂ ਇਹਦਾ ਮਤਲਬ ਕਿ ਜਿੰਨਾ ਪੋਰਸ਼ਨ ਇਹ ਵਾਲਾ ਦੱਸਿਆ ਸੀ, ਉਨਾ ਹੀ ਇਹ ਵਾਲਾ ਹੋਊਗਾ। ਇਹਦਾ ਮਤਲਬ 3y 2 ਇਹਨੂੰ ਕਿਹਦੇ ਇਕੁਅਲ ਹੋਣਾ ਚਾਹੀਦਾ? 11 ਦੇ ਇਕੁਅਲ ਹੋਣਾ ਚਾਹੀਦਾ। ਮਤਲਬ ਅਗਰ ਇਹ ਬਾਈਸੈਕਟ ਕਰਦੇ ਆ, ਤਾਂ ਜਿੰਨਾ ਪੋਰਸ਼ਨ ਆਏ, ਉਨਾ ਹੀ ਆਏ। ਇਹ 11 ਆ, ਤਾਂ ਇਹ ਵੀ ਇਕੁਅਲ ਟੂ ਕੀ ਹੋਊਗਾ? 11। ਤਾਂ ਅਸੀਂ ਇਹਨੂੰ ਇਕੁਅਲ ਟੂ 11 ਰੱਖਿਆ, y ਦੀ ਵੈਲਿਊ ਕੱਢ ਲਾਂਗੇ। ਇਹ ਅਸੀਂ ਲੈਫਟ ਹੈਂਡ ਸਾਈਡ ਰੱਖ ਲਿਆ, 2 ਉਧਰ ਜਾ ਕੇ ਮਾਈਨਸ ਹੋ ਗਏ, ਤਾਂ 3y to ਕੀ ਆ ਗਿਆ? 9। ਤਾਂ y ਦੀ ਵੈਲਿਊ ਕੀ ਆ ਗਈ? 9 ਓਵਰ 3, 3 ਆ ਗਈ। ਸੇਮ ਇਹ ਵੀ ਬਾਈਸੈਕਟ ਕਰਦੇ ਆ, ਤੇ ਇਹਦਾ ਮਤਲਬ ਜਿੰਨਾ ਇਹ ਪੋਰਸ਼ਨ ਆ, ਉਨਾ ਹੀ ਇਹ ਹੋਊਗਾ। ਮਤਲਬ 2x 1 ਇਹਨੂੰ ਇਕੁਅਲ ਕਿਹਦੇ ਹੋਣਾ ਪੈਣਾ? 9 ਦੇ। ਤਾਂ ਇੱਥੋਂ ਅਸੀਂ ਵੈਲਿਊ ਫਾਈਂਡ ਕਰ ਲਈਏ। ਇਹ ਵੇਰੀਏਬਲ ਵਾਲੀ ਟਰਮ ਇੱਕ ਪਾਸੇ ਕਰ ਲਈ, ਉਧਰ ਜਾ ਕੇ ਕਾਂਸਟੈਂਟ ਪਲੱਸ ਹੋ ਗਿਆ, ਤਾਂ 2x 10, x ਦੀ ਵੈਲਿਊ ਕੀ ਆ ਗਈ? 10 ਓਵਰ 2, 5 ਆ ਗਈ। ਤਾਂ ਇਸ ਤਰ੍ਹਾਂ ਅਸੀਂ ਅਗਰ ਸਾਨੂੰ ਪ੍ਰੋਪਰਟੀਆਂ ਜਿਹੜੀਆਂ ਹੈਗੀਆਂ ਚੰਗੀ ਤਰ੍ਹਾਂ ਲਰਨ ਹੋਣਗੀਆਂ, then ਇਹ ਕੁਐਸਚਨ ਜਿਹੜੇ ਆ ਸੌਖੇ ਲੱਗਣਗੇ। Thank you.